ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਧੰਨਵਾਦ ਉਹਨਾਂ ਬਜ਼ੁਰਗਾਂ ਦਾ ਜਿਹੜੇ ਤੇਰਾਂ ਤਰੀਕ ਤੋਂ ਹੁਣ ਤੱਕ ਡਟੇ ਹੋਏ ਨੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਆਪਾਂ ਤੋਂ ਕਾਇਦੇ ਖੋਹ ਲਏ ਸੀਗੇ ਤੇ ਆਪਾਂ ਉਹ ਪੜ੍ਹਾਈਆਂ ਨਹੀਂ ਕਰ ਸਕੇ ਜਿਹੜੀਆਂ ਵਾਸਤੇ ਆਪਾਂ ਨੂੰ ਖੇਤੀ ਨੀਤੀ ਬਾਰੇ ਨੌਲੇਜ ਮਿਲੇ, ਕਾਨੂੰਨਾਂ ਬਾਰੇ ਨੌਲੇਜ ਮਿਲੇ। ਪਰ ਹੁਣ ਇਹੀ ਲਾ ਲਓ ਵੀ ਤੇਰਾਂ ਤਰੀਕ ਤੋਂ ਹੁਣ ਤੱਕ ਤੁਸੀਂ ਤੁਹਾਡੀ ਕਲਾਸ ਲੱਗੀ ਆ। ਸਾਡੇ ਗੁਰਦੇਵ ਵਰਗੇ ਬਾਪੂ ਜੀ ਜਿਹੜੇ ਇੰਨਾ ਕਦੇ ਸਕੂਲ ਨਹੀਂ ਗਏ, ਉਹ ਵੀ ਹੁਣ ਅੱਜ ਤੋਂ ਆਪਾਂ ਨੂੰ ਭਾਸ਼ਣ ਦੇਣ ਜੋਗਰੇ ਹੋ ਗਏ, ਅੱਜ ਉਹ ਆਗੂ ਬਣ ਗਏ। ਜਿੰਨੀ ਮਤਲਬ ਆਪਾਂ ਇਸ ਚੀਜ਼ ਦੇ ਉੱਤੇ ਜੁੜਾਂਗੇ। ਹੁਣ ਉਹ ਉਦੋਂ ਦੇ ਰਾਜੇ ਨੇ ਆਪਾਂ ਨੂੰ ਇੱਕ ਨੀਤੀ ਦਿੱਤੀ ਸੀ ਸੋਲਾਂ ਸੌ ਛਿਆਹਠ ਦੇ ਵਿੱਚ, ਖੇਤੀ ਨੀਤੀ, ਜਿਹਦੇ ਵਿੱਚ ਉਹਨਾਂ ਨੇ ਆਪਾਂ ਤੋਂ ਦੋ ਫਸਲਾਂ ਐਮਐਸਪੀ ਤੇ ਲਈਆਂ ਸੀ। ਉਹ ਇੱਕ ਐਗਰੀਮੈਂਟ ਹੋਇਆ ਹੋਇਆ। ਹੁਣੇ ਹੁਣੇ ਆਪਣੀ ਇੱਕ ਜਥੇਬੰਦੀ ਪੰਜ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਈ ਆ। ਆਪਾਂ ਨੂੰ ਸ਼ਾਇਦ ਪਤਾ ਨਹੀਂ ਲੱਗਿਆ, ਜਾਣੇ ਅਣਜਾਣੇ ਜਿਹੜੀ ਆਪਣੀ ਰਾਜਾਂ ਨਾਲ ਸੰਬੰਧ ਸੀ ਨੀਤੀ, ਖੇਤੀਬਾੜੀ ਐਗਰੀਕਲਚਰ ਆਪਣਾ ਰਾਜਾਂ ਨਾਲ ਸੰਬੰਧ ਸੀ, ਏਰੀਏ ਦੇ ਹਿਸਾਬ ਨਾਲ ਆਪਣੇ ਫਸਲਾਂ ਹੁੰਦੀਆਂ ਸੀਗੀਆਂ। ਇੱਕ ਪੰਜਾਬ, ਹਰਿਆਣਾ, ਹਿਮਾਚਲ, ਹਿਮਾਚਲ ਫਿਰ ਵੀ ਪਹਾੜੀ ਇਲਾਕਾ ਆ ਗਿਆ, ਹਰਿਆਣਾ ਤੇ ਪੰਜਾਬ ਮੈਦਾਨੀ ਇਲਾਕੇ ਨੇ। ਇੱਥੇ ਉਹ ਇੰਨੀਆਂ ਫਸਲਾਂ ਉਹ ਹੁੰਦੀਆਂ ਨੇ ਜਿਹੜੀਆਂ ਆਪਾਂ ਹਰ ਉਹਦੇ ਤੱਕ ਪਹੁੰਚਾ ਸਕਦੇ ਹਾਂ। ਪਰ ਇਹਨਾਂ ਨੇ ਕਿਤੇ ਨਾ ਕਿਤੇ ਉਹ ਨੀਤੀ, ਜਿਹਨੂੰ ਆਪਾਂ ਕਹਿੰਦੇ ਆ ਵੀ ਐਗਰੀਮੈਂਟ, ਸੈਂਟਰ ਸਰਕਾਰ ਦਾ ਆਪਣੇ ਨਾਲ ਐਗਰੀਮੈਂਟ ਹੋਇਆ ਹੋਇਆ, ਇਹ ਹੁਣ ਆਪਣਾ ਜਿਹੜਾ ਰਾਜਾਂ ਦਾ ਅਧਿਕਾਰ ਸੀਗੇ, ਇਹ ਕਿਤੇ ਨਾ ਕਿਤੇ ਆਪਣੇ ਉਦੋਂ ਦੇ ਮੰਤਰੀਆਂ ਨੇ ਸੈਂਟਰ ਦੇ ਅੰਡਰ ਕਰ ਚੁੱਕੇ ਨੇ। ਸ਼ਾਇਦ ਇਹਨਾਂ ਚੀਜ਼ਾਂ ਬਾਰੇ ਆਪਾਂ ਨੂੰ ਖੁੱਲ੍ਹ ਕੇ ਕੋਈ ਦੱਸਦਾ ਨਹੀਂ ਹੈਗਾ, ਕਿਉਂਕਿ ਆਪਾਂ ਇਹਨਾਂ ਚੀਜ਼ਾਂ ਵਾਸਤੇ ਸਮਝ ਲੈਣਾ ਹੀ ਨਹੀਂ ਚਾਹੁੰਦੇ। ਹੁਣ ਆਪਾਂ ਕਹਿੰਦੇ ਆ ਵੀ ਐਮਐਸਪੀ ਦਾ ਕਾਨੂੰਨ ਬਣੇ, ਕਾਨੂੰਨ ਕਿਵੇਂ ਬਣੂਗਾ? ਹੁਣ ਇੱਕ ਇਨਸਾਨ ਕੋਲ ਤਾਂ ਤਿੰਨ ਕਿੱਲੇ ਨੇ, ਇੱਕ ਕੋਲ ਪੰਜਾਹ ਕਿੱਲੇ ਨੇ। ਜਿਹਦੇ ਕੋਲ ਪੰਜਾਹ ਕਿੱਲੇ ਨੇ, ਉਹ ਪੰਜਾਹ ਕਿੱਲੇ ਠੇਕੇ ਤੇ ਦੇ ਕੇ ਨਾ ਤਾਂ ਉਹ ਮੱਝ ਰੱਖਦੇ ਨੇ, ਨਾ ਘਰ ਦੀ ਆਪਾਂ ਕੋਈ ਸਬਜ਼ੀ ਪੈਦਾ ਕਰਦੇ ਆ। ਸਾਰਾ ਆਪਾਂ ਕੈਮੀਕਲ ਵਾਲੀਆਂ ਚੀਜ਼ ਰੇਹੜੀਆਂ ਤੋਂ ਬਾਹਰ, ਫੈਕਟਰੀਆਂ ਤੋਂ ਪੈਕਿੰਗ ਦੇ। ਹੁਣ ਇੱਕ ਸਿਸਟਮ ਚੱਲ ਗਿਆ ਆਨਲਾਈਨ, ਜਿਹੜੀ ਚੀਜ਼ ਖਾਣੀ ਆ ਆਨਲਾਈਨ ਘਰੇ ਆ ਗਈ। ਆਪਾਂ ਨੂੰ ਨਹੀਂ ਪਤਾ ਉਹ ਦੁੱਧ ਨੂੰ ਕਿੰਨੇ ਦਿਨ ਕੈਮੀਕਲ ਲਾ ਕੇ ਰੱਖਦੇ ਨੇ। ਇਹ ਚੀਜ਼ਾਂ ਦੇ ਜਾਗਰੂਕ ਆਪਾਂ ਕਿੱਥੇ ਹੋਵਾਂਗੇ? ਫੋਨਾਂ 'ਚ ਨਹੀਂ ਹੁੰਦੇ ਹੈਗੇ। ਜਦੋਂ ਇਹ ਇਕੱਤਰਤਾ ਕਰਾਂਗੇ, ਪਿੰਡਾਂ ਦੇ ਵਿੱਚ ਲਾਮਬੰਦ ਹੋਵਾਂਗੇ, ਉਦੋਂ ਸਮਝ ਆਊਗੀ। ਦੂਜਾ ਨੰਬਰ, ਕਈ ਸੋਚਦੇ ਨੇ ਵੀ ਬੀਬੀਆਂ ਨੂੰ ਘਰੋਂ ਬਾਹਰ ਨਾ ਕੱਢੋ। ਕਿਉਂ? ਚੁੱਲ੍ਹਾ ਤਾਂ ਤੁਹਾਡਾ ਬੀਬੀਆਂ ਤੇ ਚੱਲਣਾ, ਖਾਣ ਪੀਣ ਦੀਆਂ ਚੀਜ਼ਾਂ ਪਕਾਉਣ ਖਾਣ ਦਾ ਉਹ ਤਾਂ ਤੁਹਾਨੂੰ ਬੀਬੀਆਂ ਨੇ ਪਰੋਸਣਾ। ਜੇ ਆਪਾਂ ਬੀਬੀਆਂ ਨੂੰ ਨਾਲ ਨਹੀਂ ਲੈ ਕੇ ਚੱਲਾਂਗੇ, ਫਿਰ ਆਪਣਾ ਤਰੱਕੀ ਕਿਵੇਂ ਕਰਾਂਗੇ ਬਈ? ਹੁਣ ਪਿੱਛੇ ਤਾਂ ਲੱਗੇ ਹੋਏ ਨੇ ਆਪਣੇ ਬਾਈ ਝੰਡੇ। ਹੁਣ ਤੁਸੀਂ ਧਰਨੇ ਦੇ ਵਿੱਚ ਦੇਖ ਲਓ, ਬਾਈ ਝੰਡੇ ਹੈਗੇ ਨੇ? ਨਹੀਂ ਹੈਗੇ ਨਾ। ਇਹ ਚੀਜ਼ ਦਾ ਅਸਰ ਸਰਕਾਰਾਂ ਤੇ ਪੈਂਦਾ। ਹਾਂ, ਆਪਾਂ ਆਪਣੇ ਆਪ ਨੂੰ ਹੌਸਲਾ ਦਿੰਦੇ ਹਾਂ, ਆਪਾਂ ਕਹਿੰਦੇ ਆਪਾਂ ਦੋ ਪਰਸੈਂਟ ਆ, ਪਰ ਆਪਾਂ ਧਰਨੇ ਚ ਅਸੀਂ ਇੱਕ ਪਰਸੈਂਟ ਲੋਕ ਆ।
ਆਪਣੀ ਆਬਾਦੀ ਹੈਗੀ ਆ ਪੌਣੇ ਦੋ ਕਰੋੜ ਪੰਜਾਬ ਪੰਜਾਬ ਦੀ, ਤੇ ਧਰਨੇ ਦੇ ਵਿੱਚ ਮੈਂ ਹੁਣ ਜਦੋਂ ਉਹ ਕਰੀ ਸੀ, ਗਿਣੇ ਨੇ ਬਾਈ ਪਿੱਛੇ ਸੀ, ਉਰੇ ਛੇ ਤੋਂ ਸੱਤ ਝੰਡੇ ਨੇ ਜਿਹੜੇ ਚਮਕ ਰਹੇ ਨੇ, ਬਾਕੀ ਦੇ ਜਥੇਬੰਦੀਆਂ ਦੇ ਝੰਡੇ ਕਿੱਥੇ ਨੇ ਬਈ? ਇਸ ਚੀਜ਼ ਦਾ ਪ੍ਰਭਾਵ ਕਿਹਦੇ ਤੇ ਪਊਗਾ? ਸਰਕਾਰਾਂ ਤੇ ਪਊਗਾ ਕਿ ਆਪਣੇ ਤੇ ਪਊਗਾ? ਸਰਕਾਰਾਂ ਤੇ ਹੀ ਪੈਂਦਾ, ਉਹਨਾਂ ਨੂੰ ਹੀ ਇਹਦਾ ਫਾਇਦਾ ਹੁੰਦਾ। ਹੁਣ ਉਹਨਾਂ ਦੀ ਇੰਨੀ ਔਕਾਤ ਹੋ ਸਕਦੀ ਆ ਵੀ ਉਹ ਆਪਾਂ ਨੂੰ ਰੈਲੀ ਕਰਨ ਤੋਂ ਨਾ ਰੋਕਣ ਦੇਣ ਬਈ। ਉਹ ਆਪ ਅੱਜ ਆਪਾਂ ਨੂੰ ਐਂਟਰੀ ਨਹੀਂ ਕਰਨ ਦੇ ਰਹੇ, ਕਿਉਂ ਨਹੀਂ ਕਰਨ ਦੇ ਰਹੇ ਹੈਗੇ? ਇਹਦੇ ਵਿੱਚ ਕਿਤੇ ਨਾ ਕਿਤੇ ਆਪਾਂ ਉਹ ਆ, ਆਪਾਂ ਸੋਚਦੇ ਆ ਵੀ ਹਰ ਚੀਜ਼ ਆਪਾਂ ਨੂੰ ਰੈਡੀਮੇਡ ਮਿਲ ਜੇ। ਆਪਾਂ ਮੁੜ ਕੇ ਆਪਣੀ ਉਸੀ ਉਸੀ ਆਰਗੈਨਿਕ ਖੇਤੀ ਤੇ ਆਈਏ, ਜੋ ਵੇਸਟੇਜ ਆ ਉਹ ਸਾਰਾ ਆਪਾਂ ਖੇਤਾਂ 'ਚ ਪਾ ਕੇ ਘੱਟੋ ਘੱਟ ਅੱਧੇ ਕਿੱਲੇ ਦੀ ਫਸਲ ਤਾਂ ਕਰੋ, ਨਾਲੇ ਐਕਸਰਸਾਈਜ਼ ਹੁੰਦੀ ਹੈ, ਨਾਲੇ ਪਰਿਵਾਰ ਨੂੰ ਆਪਾਂ ਸ਼ੁੱਧ ਭੋਜਨ ਦੇ ਸਕਦੇ ਆ। ਪਰ ਨਹੀਂ, ਸ਼ਾਇਦ ਆਪਾਂ ਇਹ ਸੋਚਦੇ ਹਾਂ ਵੀ ਆਪਾਂ ਮਾਡਰਨ ਹੋ ਗਏ। ਦੇਸ਼ ਨੂੰ ਚਲਾਉਣ ਵਾਲੇ ਹੁੰਦੇ ਨੇ ਇੱਕ ਸਾਇੰਸ ਤੇ ਇੱਕ ਕਿਰਤੀ। ਕਿਰਤੀਆਂ ਦੇ ਵਿੱਚ ਕਿਸਾਨ ਤੇ ਮਜ਼ਦੂਰ ਦੋਨੋਂ ਆਉਂਦੇ ਨੇ। ਅੱਜ ਸਰਕਾਰ ਇਹਨਾਂ ਦੋਨਾਂ ਨੂੰ ਹੀ ਦਬਾਉਣਾ ਚਾਹੁੰਦੀ ਆ। ਅੱਜ ਦੇਖ ਲਓ ਪੰਜਾਬ ਦੇ ਵਿੱਚ ਕਿਹੜੀ ਕਿਹੜੇ ਨੀ ਧਰਨਾ ਲਾਏ, ਡਾਕਟਰਾਂ ਨੇ ਧਰਨਾ ਲਾ ਰੱਖਿਆ, ਬਿਜਲੀ ਮਹਿਕਮੇ ਵਾਲਿਆਂ ਨੇ ਧਰਨਾ ਲਾ ਰੱਖਿਆ, ਆਪਾਂ ਬੈਠੇ ਤੇਰਾਂ ਤੇਰਾਂ ਤਰੀਕ ਤੋਂ। ਇਹਦਾ ਪ੍ਰਭਾਵ ਕਿੱਥੇ ਜਾਂਦਾ? ਉਹ ਰੰਗਲਾ ਪੰਜਾਬ ਬਣਾਉਣ ਵਾਲੇ ਸਾਡੇ ਸਾਨੂੰ ਥਿਆਉਂਦੇ ਨਹੀਂ ਹੁਣ। ਉਹ ਹੁਣ ਫਿਰਦੇ ਨੇ ਕੈਨੇਡਾ ਅਮਰੀਕਾ ਦੀ ਸੈਰ ਕਰਨ ਵਾਲੇ, ਜਿਹੜੇ ਕਹਿੰਦੇ ਸੀ ਅਸੀਂ ਬਦਲਾਅ ਕਰਾਂਗੇ, ਉਹ ਉਹੀ ਨਾਲੀਆਂ ਨਾਲੀਆਂ ਦੀ ਉਹ ਉਹਨਾਂ ਦੇ ਸੀਮਤ ਰੱਖਣਗੇ। ਹੌਲੀ ਹੌਲੀ ਕਹਿੰਦੇ ਤੇ ਆਪਾਂ ਬਦਲਾਅ ਕੀਤਾ, ਹੌਲੀ ਹੌਲੀ ਜਿਹੜੇ ਪਹਿਲਾਂ ਫਿਰਦੇ ਤੇ ਅਕਾਲੀਆਂ ਕਾਂਗਰਸੀਆਂ ਚ ਅੱਗੇ, ਅੱਜ ਉਹੀ ਮੂਹਰੇ ਹੋਏ ਫਿਰਦੇ ਨੇ ਪਿੰਡਾਂ 'ਚ, ਤੁਸੀਂ ਦੇਖ ਲਿਓ। ਵੋਟਾਂ ਆਉਣਗੇ, ਉਹੀ ਫਿਰਨਗੇ ਸਾਰਾ ਨਸ਼ਾ ਚੱਕੀ। ਆਪਣੇ ਵਾਲੇ ਵਿੱਚ ਦਸ ਦਿਨ ਕੋਈ ਉਰੇ ਥਿਆਉਣਾ ਨਹੀਂ ਹੈਗਾ, ਫਿਰ ਜਿਹੜੇ ਉਹਨਾਂ ਦੇ ਚਮਚੇ ਬਣੇ ਰਹਿਣਗੇ। ਇਹ ਚੀਜ਼ਾਂ ਤੋਂ ਜਾਗਰੂਕ ਹੋਣਾ ਪਊਗਾ। ਆਪਾਂ ਬੱਚਿਆਂ ਨੂੰ ਬਾਹਰ ਭੇਜ ਕੇ ਗੱਲੋਂ ਇੱਥੇ ਬੈਠੇ ਫਿਰੀ ਚੱਲਾਂਗੇ ਵੀ ਹੌਲੀ ਹੌਲੀ ਚੱਕ ਕੇ ਫਿਰ ਉਹੀ ਗੱਲ ਆ, ਉਹੀ ਪ੍ਰਵਾਸੀ ਮਜ਼ਦੂਰ ਚੱਕ ਕੇ ਆਪਾਂ ਨੂੰ ਲੱਕੜਾਂ 'ਚ ਦੇਣਗੇ। ਇਸ ਲਈ ਪਹਿਲਾਂ ਆਪਾਂ ਆਪਣੇ ਆਪਣੇ ਆਪ ਨੂੰ ਉਸ ਚੀਜ਼ ਤੇ ਲੈ ਕੇ ਆਈਏ। ਘੱਟੋ ਘੱਟ ਜਿਹਦੇ ਕੋਲ ਇੰਨੀ ਕੁ ਜ਼ਮੀਨ ਹੈਗੀ ਆ ਦਸ ਤੋਂ ਪੰਦਰਾਂ ਕਿੱਲੇ, ਉਹ ਆਰਗੈਨਿਕ ਖੇਤੀ ਵੱਲ ਤੁਰੋ, ਭਾਵੇਂ ਥੋੜੀ ਫਸਲ ਆਵੋ। ਇਹ ਨਾ ਹੈਗਾ ਵੀ ਦੇ ਕੇ ਸਾਰੀ ਠੇਕੇ ਤੇ ਜ਼ਮੀਨ ਆਪਾਂ ਵਿਹਲੇ ਹੋ ਕੇ ਬਹਿ ਜਾਈਏ। ਇਹ ਸਿਸਟਮ ਨੂੰ ਐਮਐਸਪੀ ਦਾ ਕਾਨੂੰਨ ਲਾਗੂ ਕਰਨ ਵਾਸਤੇ ਬਹੁਤ ਵੱਡੀ ਆ। ਹੁਣ ਜਿਹੜੇ ਸਵਾਮੀਨਾਥਨ ਰਿਪੋਰਟ ਦੇ ਵਿੱਚ ਹਰ ਚੀਜ਼ ਦਿੱਤੀ ਹੋਈ ਆ, ਅਨੰਦਪੁਰ ਦੇ ਮਤੇ ਵਿੱਚ ਹਰ ਚੀਜ਼ ਦਿੱਤੀ ਹੋਈ ਆ, ਪਰ ਉਹਨਾਂ ਉਹਨਾਂ ਚੀਜ਼ਾਂ ਬਾਰੇ ਆਪਾਂ ਨੂੰ ਸਮਝਾਊਗਾ ਕੌਣ? ਘਰੇ ਬੈਠਿਆਂ ਦੇ ਤਾਂ ਆਪਣੇ ਖਾਨੇ 'ਚ ਨਹੀਂ ਪੈਂਦੀ। ਇਸ ਲਈ ਇਹ ਸਾਰੀਆਂ ਬਾਈ ਦੀਆਂ ਬਾਈ ਜਥੇਬੰਦੀਆਂ ਨੂੰ ਬੇਨਤੀ ਆ ਵੀ ਦੋਨੇ ਵਰਗਾਂ ਨੂੰ ਬਰਾਬਰ ਲੈ ਕੇ ਚੱਲੋ। ਘੱਟੋ ਘੱਟ ਹਫ਼ਤੇ 'ਚ ਇੱਕ ਦਿਨ ਜ਼ਰੂਰ ਰੱਖੋ ਜਿਹਦੇ ਵਿੱਚ ਬੀਬੀਆਂ ਦੀ ਵੱਧ ਗਿਣਤੀ ਹੋਵੇ। ਇੱਕ ਹਫ਼ਤਾ ਜ਼ਰੂਰ ਬੀਬੀਆਂ ਨੂੰ ਹੋਣਾ ਚਾਹੀਦਾ, ਕਿਉਂਕਿ ਬਹੁਤ ਬੀਬੀਆਂ ਇਹੋ ਜਿਹੀਆਂ ਨੇ ਜਿਹੜੀਆਂ ਅੰਦੋਲਨ 'ਚ ਬਰਾਬਰ ਸਾਥ ਦੇਣਾ ਚਾਹੁੰਦੀਆਂ ਨੇ, ਪਿੱਛੋਂ ਪਰਿਵਾਰ ਵੀ ਉਹਨਾਂ ਦਾ ਸਪੋਰਟ ਕਰਦਾ। ਪਰ ਇਹ ਕਿਤੇ ਨਾ ਕਿਤੇ ਸ਼ਾਇਦ ਆਪਣੇ ਮਨਾਂ 'ਚ ਇਹ ਹੁੰਦਾ ਵੀ ਬੀਬੀ ਨਹੀਂ ਕੁਝ ਕਰ ਸਕਦੀ। ਅੱਜ ਤਾਂ ਬੀਬੀ ਜਹਾਜ਼ਾਂ 'ਚ ਫਿਰਦੀ ਆ। ਤੁਸੀਂ ਮੌਕਾ ਤਾਂ ਦੇਖੇ, ਫੋਰਨ ਵਾਲੇ ਦੇਸ਼ ਜਿਹੜੇ ਦੇਸ਼ ਬੀਬੀਆਂ ਨੂੰ ਬਰਾਬਰ ਲੈ ਕੇ ਚੱਲਦੇ ਨੇ, ਉਹ ਤਰੱਕੀ ਕਰਦੇ ਨੇ। ਆਪਣਾ ਦੇਸ਼ ਤੇਤੀ ਪਰਸੈਂਟ ਰਾਖਵਾਂ ਰੱਖਿਆ ਹੋਇਆ, ਤੇਤੀ ਚੋਂ ਵੀ ਕੋਈ ਬੀਬੀ ਸਰਪੰਚ ਬਣ ਜਾਏ, ਜਿਹਨੂੰ ਕੋਈ ਸਰਪੰਚੀ ਕਰਨ ਦੇ ਦੇਵੇ, ਕਦੇ ਵੀ ਨਹੀਂ ਕਰਦੇ, ਘਰ ਵਾਲਾ ਜਾਊਗਾ ਜਿੱਥੇ ਜਾਊਗਾ।
ਇਹ ਚੀਜ਼ ਸੋਚੀ ਦੀ ਹੈਗੀ ਆ, ਆਪਦਾ ਹੱਕ ਸ਼ਾਇਦ ਬੀਬੀਆਂ ਨਹੀਂ ਲੈਂਦੀਆਂ ਹੈਗੀਆਂ। ਇਸ ਲਈ ਅੱਜ ਮੇਰੀ ਜਥੇਬੰਦੀ ਦੇ ਬੀਬੀਆਂ ਬਹੁਤ ਆਈਆਂ ਨੇ, ਬਹੁਤ ਬਹੁਤ ਧੰਨਵਾਦ। ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ ਵੀ ਬੀਬੀਆਂ ਦੀ ਗਿਣਤੀ ਵੱਧ ਤੋਂ ਵੱਧ ਵਧਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਗੱਲ ਬੋਲ ਵੱਧ ਕਿਹਾ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਧੰਨਵਾਦ।